ਦੁਨੀਆ ਨਾ ਫਿਰ ਹੈ।
ਤੇਰੇ ਨਾਲ ਤਾਂ ਦੂਜਾ ਹੀ ਮੇਰਾ ਮੁੰਡਾ ਠੀਕ ਆ, ਉਹ ਬੋਲਦਾ ਤਾਂ ਨਹੀਂ। ਉਹਦੇ ਉੱਤੇ ਮੂਤ ਦਾ ਨਾ ਮੂਤ ਤਾਂ ਵੀ ਨਹੀਂ ਬੋਲਦਾ।
ਐਡੀ ਖਾਲੀ ਚ ਡਿੱਗ ਕੇ ਆਇਆ ਕੱਲਾ ਬਸ।
ਉਹ ਸੇਵਨ ਵਾਲਾ ਸੀ ਤੇਰਾ ਕੁਛ ਲੱਗਦਾ, ਐਡੀ ਕੁ ਖਾਲੀ ਸੀ।
ਹਾਂ ਹਾਂ, ਬੜਾ ਤੈਨੂੰ ਪਤਾ ਹੈਗਾ।
ਓਏ ਤੂੰ ਕਿੱਧਰ ਚੱਲਿਆ ਮੇਰੇ ਸਾਲੇ ਦਾ? ਤੂੰ ਥੋੜੀ ਪੀਤੀ, ਪੀਤੀ ਤਾਂ ਮੇਰੀ ਆ।
ਓਏ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊਗੀ। ਦਾਰੂ ਤਾਂ ਦਾਰੂ ਤਾਂ ਦਾਰੂ ਤਾਂ ਦਾਰੂ ਤਾਂ ਨਾਲ ਜੱਟ ਦੇ।
ਭੈਣ ਤੇ ਯਾਰ ਅੱਜ ਯਾਰਾਂ ਨੇ ਪਿਆ ਤੇ ਕਿੱਧਰ ਯਾਰ।
ਦਾਰੂ ਤਾਂ ਦਾਰੂ ਤਾਂ ਨਾਲ।
ਓਏ ਤੂੰ ਕਿੱਧਰ ਚੱਲਿਆ ਮੇਰੇ ਸਾਲੇ ਦਾ? ਤੂੰ ਥੋੜੀ ਪੀਤੀ, ਪੀਤੀ ਤਾਂ ਮੇਰੀ ਆ।
ਕਿਸੇ ਨੇ ਦੇਖਿਆ ਤਾਂ ਨਹੀਂ, ਮੇਰੀ ਇੱਜ਼ਤ ਦਾ ਸਵਾਲ ਸੀ। ਉਹ ਜਿਹਨੇ ਲਾਲ ਪਰੀ ਨਾ ਪੀਤੀ, ਓਏ ਕੁੱਟ ਕੇ ਰੰਨ ਨਾ ਸਿੱਧੀ ਕੀਤੀ। ਉਹ ਜਿਹਨੇ ਲਾਲ ਪਰੀ ਨਾ ਪੀਤੀ, ਉਹਨੇ ਕੁੱਟ ਕੇ ਰੰਨ ਨਾ ਸਿੱਧੀ ਕੀਤੀ।
ਉਹ ਕਿਹੜਾ ਓਏ, ਕਿਹੜਾ ਆਈ ਆ? ਉਹ ਤੂੰ ਆ ਬੁੜਿਆ? ਉਹ ਤੇਰੇ ਮੂਹਰੇ ਦੋ ਹੱਥ ਜੋੜੇ। ਉਹ ਬੁੜਿਆ, ਘਰੇ ਵੜ ਜਾ ਕਰ, ਨਿੱਤ ਮੂਤ ਪੀ ਕੇ ਆ ਜਾਣਾ, ਤੇਰੇ ਲਾਂਭੇ ਬਹੁਤ ਆਉਂਦੇ ਆ ਚੌਰਿਆ। ਉਹ ਪਰਸੋਂ ਖਾਲੇ 'ਚ ਡਿੱਗਿਆ ਪਿਆ ਸੀ ਤੂੰ, ਤੈਨੂੰ ਪਤਾ ਕਿਵੇਂ ਚੱਕ ਕੇ ਲਿਆਂਦਾ? ਆਏ ਆਏ ਆਏ, ਕੀ ਇਹ ਹੈ? ਆਏ ਆਏ ਆਏ, ਹਿੱਲੀ ਜਾਂਦਾ ਦੱਸ।
ਕਿਹੜਾ ਖਾਲਾ, ਕਿਹੜਾ ਖਾਲਾ? ਕੌਣ ਕਹਿੰਦਾ? ਕਿਹੜਾ ਕਹਿੰਦਾ ਤੈਨੂੰ? ਐਡੀ ਦਾ ਖਾਲੀ ਸੀ।
ਐਡੀ ਕੁ ਖਾਲੀ ਕਿਉਂ ਸੀ?
ਉਹ ਐਡੀ ਖਾਲੀ ਚ ਡਿੱਗ ਕੇ ਆਇਆ ਕੱਲਾ ਬਸ।
ਉਹ ਸੇਵਨ ਵਾਲਾ ਸੀ ਤੇਰਾ ਕੁਛ ਲੱਗਦਾ, ਐਡੀ ਕੁ ਖਾਲੀ ਸੀ।
ਹਾਂ, ਬੜਾ ਤੈਨੂੰ ਪਤਾ ਹੈਗਾ।
ਹੈ, ਉਹ ਰਾਵੀ ਬਿਆਸ ਜਿੱਡਾ ਸੇਵਨ ਵਾਲਾ ਉਹ ਸੀਗੀ ਐਡੀ ਖਾਲੀ।
ਆ ਚੰਗਾ ਚੰਗਾ, ਪਰੇ ਹੋਇਆ।
ਕੀ ਪਰੇ ਹੋਇਆ ਹੈ? ਕੀ ਪਰੇ ਹੋਇਆ? ਕੀ ਹੋਇਆ? ਉਹ ਬੁੜਾ, ਖਾ ਖਾ ਮੀਟ ਵੇਖ ਕਿਵੇਂ ਅੰਨੀ ਜਾਨ ਆਈ ਪਈ ਆ ਤੇਰੇ 'ਚ। ਤੂੰ ਮੈਨੂੰ ਇੱਕ ਗੱਲ ਦੱਸ ਓਏ ਚੌਰਿਆ, ਤੂੰ ਆ ਮੂਤ ਪੀਣਾ ਕਿਉਂ ਆ? ਕਿਉਂ ਪੀਣਾ ਤੂੰ ਆ ਮੂਤ? ਜਦੋਂ ਤੇਰੇ ਨਹੀਂ ਪਚਦਾ, ਕਦੋਂ ਤੈਨੂੰ ਖਾਲੇ ਚੋਂ ਚੱਕ ਕੇ ਲਿਆਉਣਾ ਮੈਂ, ਕਦੋਂ ਤੈਨੂੰ ਮੰਡੀ ਚੋਂ ਚੱਕ ਕੇ ਲਿਆਉਣਾ ਮੈਂ।
ਕਿਹੜਾ ਭੈਣ ਕਹਿੰਦਾ ਤੈਨੂੰ ਖਾਲੇ ਤੋਂ ਚੱਕ ਕੇ ਲਿਆਉਣਾ ਹੈਗਾ?
ਉਹ ਮੈਂ ਕਹਿਣਾ, ਮੈਂ ਚੱਕ ਕੇ ਲਿਆਉਣਾ ਤੈਨੂੰ।
ਕਿਹੜਾ ਕਹਿੰਦਾ ਹੈਗਾ ਤੈਨੂੰ? ਕਿਹੜਾ ਲੈ ਕੇ ਚੱਲ ਉਹਦੇ ਕੋਲੇ।
ਲੈ ਕੇ ਚੱਲ ਉਹਦੇ ਕੋਲੇ।
ਐਡੀ ਖਾਲੀ ਸੀ, ਐਡੀ ਖਾਲੀ ਸੀ ਡਿੱਗਿਆ ਗਾ।
ਤੂੰ ਨਾ ਮੇਰੇ ਤੋਂ ਕੁੱਟ ਖਾ ਲੇਗਾ, ਮੈਂ ਤੈਨੂੰ ਦੱਸਤੀ ਗੱਲ।
ਓ ਪਰੇ ਹੋਇਆ ਤੂੰ। ਹਾਂ।
ਭਾਵੇਂ ਉਹ ਬੁੜਾ ਓਏ, ਕੀ ਖਾਂਦਾ ਬੁੜਾ ਓਏ ਇਹ? ਐਡਾ ਇਹਦੇ ਚ ਜ਼ੋਰ ਬੁੜੇ ਚ।
ਤੇਰੇ ਨਾਲ ਤਾਂ ਦੂਜਾ ਹੀ ਮੇਰਾ ਮੁੰਡਾ ਠੀਕ ਆ, ਉਹ ਬੋਲਦਾ ਤਾਂ ਨਹੀਂ। ਉਹਦੇ ਉੱਤੇ ਮੂਤ ਦਾ ਨਾ ਮੂਤ ਤਾਂ ਵੀ ਨਹੀਂ ਬੋਲਦਾਗਾ।
ਉਹ ਕਿਹੜਾ ਤੇਰਾ ਦੂਜਾ ਮੁੰਡਾ?
ਆ ਪਿਆਰਾ ਨਾ, ਉਹਦੇ ਉੱਤੇ ਮੈਂ ਮੂਤ ਵੀ ਦੇਵਾਂ ਨਾ, ਬੋਲਦਾ ਨਹੀਂ ਰਾਣਾ ਜੋ ਕੁੱਤਾ ਕੁੱਤਾ। ਇਧਰ ਆ ਰਾਣੇ, ਉਰੇ ਦੂਜੇ ਮੁੰਡੇ ਨਾਲ ਬੁਲਾਵਾਂ ਉਹਦੇ ਨਾਲ, ਇਧਰ ਆ।
ਕੀ ਆ?
ਉਰੇ ਆ, ਉਰੇ ਆ।
ਹਾਂ।
ਦੂਜੇ ਮੁੰਡਾ ਨੂੰ ਮਿਲਾਵਾਂ ਤੈਨੂੰ, ਇੱਧਰ ਆ।
ਓਏ ਇੱਧਰ ਕਿੱਧਰ ਵੜਿਆ ਜਾਨਾ?
ਇੱਧਰ ਆ ਜਾ, ਤੈਨੂੰ ਮਿਲਾਉਣਾ, ਤੈਨੂੰ ਦੱਸਾਂ।
ਉਹ ਕਿਹੜਾ ਤੇਰਾ ਦੂਜਾ ਮੁੰਡਾ? ਉਹ ਤੂੰ ਇੱਕ ਹੀ ਜੰਮਿਆ ਓ ਭਰਾਵਾ, ਓ ਚੌਰਿਆ ਇੱਕ।
ਆ ਦੇਖ, ਆ ਮੇਰਾ ਓਏ ਪੁੱਤ,
ਆਹ ਤੇਰਾ ਦੂਜਾ ਮੁੰਡਾ, ਆਹ ਤੇਰਾ ਦੂਜਾ ਮੁੰਡਾ।
ਆ ਮੇਰਾ ਬੱਗਾ।
ਹਾਏ ਓਏ, ਤੈਨੂੰ ਪਤਾ ਹੀ ਆ। ਓਏ ਗੱਲ ਸੁਣ ਲੈ ਮੇਰੀ, ਮੈਨੂੰ ਲੱਗਦਾ ਮੈਨੂੰ ਪਾਗਲਖਾਨੇ ਫੋਨ ਕਰਨਾ ਪੈਣਾ। ਤੂੰ ਪੀ ਪੀ ਕੇ ਬੁੜਾ ਪਾਗਲ ਹੋ ਗਿਆ, ਤੂੰ ਚੌਰਿਆ ਪਾਗਲ ਹੋ ਗਿਆ ਤੂੰ।
ਨਹੀਂ ਨਹੀਂ ਕੀ ਆ ਮੇਰੇ ਪੁੱਤ ਨੂੰ
ਹਾਏ ਓਏ ਰੱਬਾ, ਹਾਏ ਓਏ ਬੜਿਆ ਪਾਗਲ ਹੋ ਗਿਆ ਤੂੰ। ਓਏ ਓਏ ਤੂੰ ਹਿੱਲ ਗਿਆ।
ਕਿੱਥੇ ਗਿਆ ਸੀ ਪੁੱਤ ਤੂੰ? ਹੈਂ?
ਓਏ ਆ ਜਾ ਯਾਰ। ਓਏ ਹੈਲੋ, ਓ ਆਇਆ ਯਾਰ, ਪੈ ਜਾ ਉੱਥੇ ਜਾ ਕੇ, ਮੈਂ ਤੈਨੂੰ ਦੱਸਤੀ ਗੱਲ।
ਰਾਣਾ ਦਾ ਕੁੱਤਾ ਹੈਗਾ ਹੀ ਹੈਗਾ।
ਪੈ ਜਾ, ਆ ਤੰਗ ਨਾ ਕਰ ਮੈਨੂੰ, ਆ ਜਾ, ਪੈ ਜਾ, ਆ ਜਾ।
ਉਹ ਤੂੰ ਜਾ ਆਪਦੇ ਪੁੱਤ ਦੇ ਨਾਲ ਬਹਿ ਕੇ ਗੱਲਾਂ ਬਾਤਾਂ ਕਰਕੇ ਆਉਣਾ।
ਹਾਂ ਓਏ ਆ ਜਾ ਓਏ, ਤੂੰ ਪਾਗਲ ਹੋ ਗਿਆ।
ਉਹ ਤੂੰ ਤਾਂ ਕੁੱਤਾ, ਤੂੰ ਤਾਂ ਹਰਾਮੀ, ਜਾ।
ਓ ਜਾ ਮਰ ਲਾ, ਇਹਦੇ ਨਾਲ ਹੀ ਪੈ ਜੀ ਹੁਣ, ਇਹਦੇ ਨਾਲ ਹੀ ਪੈ ਜੀ ਹੁਣ, ਚੰਗਾ।
ਮੇਰਾ ਪੁੱਤ ਏ।
ਇਹ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਆ ਨਾ, ਲੱਛਣ ਹੈ, ਇਹ ਰੀਚਾਰਜ ਭਾਲਦਾ, ਗੱਲ ਨਹੀਂ ਬਾਤ ਨਹੀਂ। ਉਹ ਬੜਾ ਰੋਟੀ ਖਾ ਲਾ ਕੇ ਨਾਲੇ ਇਹ ਵੇਚੂ ਘਰ ਅੜੀ, ਇਹ ਕਰਨਾ ਪੈਣਾ ਇਹਦਾ ਹੱਲ ਮੈਨੂੰ।
ਉਹ ਲਿਆ ਰੋਟੀ ਓਏ।
ਆ ਲੈ ਦਾਫਲਾ, ਲੈ ਦਾਫਲਾ, ਤੌਣ ਚੱਕ ਕੇ ਖਾ ਓਏ, ਆਏ ਚੱਕ ਕੇ ਖਾ ਹੁਣ।
ਪਤਾ।
ਆ ਕੀ ਹੁੰਦਾ, ਆ ਕੀ ਹੁੰਦਾ? ਤੂੰ ਨਹੀਂ ਨਾ ਫਿਰ ਹੈ ਤੇਰੀ ਤੇਰੀ ਓਏ। ਆ ਕੀ ਆ? ਆ ਮੈਂ ਤੂੰ ਨਾ ਤੂੰ ਛਿੱਤਰ ਖਾਏਗਾ ਤੇਰਾ ਡੇਲੀ ਦਾ। ਕੀ ਪਰੇ ਹੋ ਜਾ, ਰੋਟੀ ਰੋਟੀ ਐ ਮਾਰੀ ਜਾਂਦੀ ਹੈ, ਚਲਾ ਕੇ ਦੱਸ।
ਜਾ ਜਾ।
ਕੋਈ ਨਹੀਂ, ਤੈਨੂੰ ਮੈਂ ਕਰਦਾ ਹਿਸਾਬ ਚ ਹੁਣ, ਤੂੰ ਯਾਦ ਰੱਖੀ, ਤੈਨੂੰ ਮੈਂ ਕਰਦਾ ਹਿਸਾਬ ਚ। ਜੇ ਤੂੰ ਨਾ ਲੋਟ ਆਇਆ, ਮੇਰਾ ਨਾਂ ਬਦਲ ਦੀ। ਕਰਦਾ ਕੀ ਆ?
有人。
ਓਏ।
ਹਾਂ।
ਉਹ ਕੀ ਕਰਦਾ ਫਿਰਦਾ ਅੱਧੀ ਰਾਤ ਨੂੰ?
ਆ ਮੇਰੀ ਦਾਰੂ ਪੀਤੀ ਦੀਂਦੀ ਐ, ਬਾਥਰੂਮ ਦਾ ਬਲਬ ਛੱਡਿਆ ਪਿਆ ਹੈਗਾ। ਤੈਨੂੰ ਐ ਨਹੀਂ ਪਤਾ ਬਿਜਲੀ ਦਾ ਖਰਚਾ ਆਊਗਾ?
ਕਿਹੜੇ ਬਾਥਰੂਮ ਦਾ? ਉਹ ਭਰਾਵਾ, ਰਸੋਈ ਆ ਉਹ। ਰਸੋਈ 'ਚ ਕੀ ਕਰਦਾ ਫਿਰਦਾ ਸੀ, ਮੈਨੂੰ ਸਮਝ ਨਹੀਂ ਆਈ। ਇਹ ਰਸੋਈ ਆ, ਮੁਸ਼ਕ ਜਿਹਾ ਕਿੱਥੋਂ ਆਇਆ? ਓਏ ਓਏ ਓਏ, ਫਰਿੱਜ 'ਚ ਹੀ ਮੂਤ ਗਿਆ ਓਏ ਬੁੜਾ। ਓ ਬੁੜਿਆ, ਓਏ ਓਏ, ਓ ਬੁੜਿਆ, ਉਹ ਫਰਿੱਜ 'ਚ ਮੂਤ ਆਇਆ।
ਬਾਥਰੂਮ ਜਾ ਮੂਤ ਗਿਆ, ਪੀਤੀ ਮੇਰੀ ਆ, ਚੜੀ ਤੈਨੂੰ ਪਈ ਆ।
ਓਏ, ਬਾਥਰੂਮ ਤਾਂ ਉੱਧਰ ਆ, ਨਾਲੇ ਆਪਣੇ ਬਾਥਰੂਮ ਦਾ ਤਾਂ ਬੱਲਬ ਵੀ ਨਹੀਂ ਜਗਦਾ। ਉਹ ਫਰਿੱਜ ਦਾ ਬੱਲਬ ਜਗਦਾ ਹੁੰਦਾ ਓਏ ਖੁੱਲੇ ਤੋਂ।
ਉਹ ਚੰਗਾ ਚੰਗਾ ਹੈਂ।
ਉਹ ਕੀ ਚੰਗਾ ਓਏ, ਮੈਂ ਕੀ ਕਰਾਂ ਓਏ, ਕੀ ਕਰਾਂ ਇਹ ਬੁੜੇ ਦਾ? ਇਹਨੇ ਲਹੂ ਪੀ ਲਿਆ ਮੇਰਾ, ਜੀਣਾ ਦੁੱਭਰ ਕਰਤਾ ਇਹਨੇ।
ਆਏ, ਸਿਰ ਜਿਹਾ ਦੁਖੀ ਜਾਂਦਾ, ਕੁਰਲੀ ਕਰ ਲਿਆ। ਸਿਰ ਬਹੁਤ ਫੁੱਟੀ ਜਾਂਦਾ। ਪੈਗ ਹੀ ਲਾ ਲਈਏ, ਪੈਗ ਹੀ ਕਰੂ ਸੈੱਟ। ਆਹੀ ਕਰੂ ਸੈੱਟ, ਹੋਰ ਤਾਂ ਕੋਈ ਚੀਜ਼ ਚਾਹ ਚਾਹ ਕਿੱਥੇ ਨਹੀਂ ਲੱਗਦੀ।
ਆਏ ਓਏ, ਓ ਚੌਰਿਆ, ਉਹ ਤੜਕੇ ਹੀ ਲੱਗ ਗਿਆ ਓਏ ਤੂੰ। ਉਹ ਕੋਈ ਚਾਹ ਪੀ ਲਿਆ ਕਰ, ਕੋਈ ਪਾਣੀ ਪੀ ਲਿਆ ਕਰ।
ਉਹ ਸਰੀਰ ਟੁੱਟੀ ਜਾਂਦਾ ਸੀ, ਫੇਰ ਕੀ ਹੋ ਗਿਆ ਮੈਂ ਪੀ ਲਈ ਤਾਂ?
ਰਾਤ ਨੂੰ ਵੀ ਦਾਰੂ, ਤੜਕੇ ਵੀ ਦਾਰੂ, ਦੁਪਹਿਰੇ ਵੀ ਦਾਰੂ, ਆਥਣੇ ਵੀ ਦਾਰੂ। ਰਾਤ ਰੋਟੀ ਖਾਧੀ ਸੀ?
ਓ ਯਾਰ, ਤੂੰ ਪਰੇ ਹੋ ਜਾ। ਕੀ ਯਾਰ, ਰਾਤ ਨੂੰ ਵੀ ਬੋਲੀ ਜਾਣਾ, ਦਿਨੇ ਵੀ, ਸਵੇਰ ਉੱਠਣ ਸਾਰ ਵੀ ਬੋਲੀ ਜਾਣਾ। ਮੈਨੂੰ ਲਾਣਾ ਦੇ ਪੈਗ, ਤੂੰ ਪਰੇ ਹੋ ਜਾ।
ਤੂੰ ਨਾ ਰੀਚਾਰਜ ਭਾਲਦਾ ਹੁਣ, ਤੈਨੂੰ ਮੈਂ ਦੱਸਤੀ ਗੱਲ।
ਓ ਯਾਰ, ਤੂੰ ਜਾ।
ਮੈਨੂੰ ਕਰਨ ਦਾ ਮੈਂ ਤੇਰਾ ਹੱਲ ਦੱਸਦਾ ਤੈਨੂੰ ਮੈਂ, ਖੜ ਜਾ ਤੂੰ।
ਮੈਂ ਵੀ ਤੇਰਾ ਪਿਓ ਹੀ ਆ, ਤੂੰ ਰੀਚਾਰਜ ਦੀ ਗੱਲ ਕਰਦਾ।
ਕਰਦਾ ਇਹਦਾ ਹੱਲ ਮੈਂ, ਇਹ ਵੀ ਕੀ ਯਾਦ ਰੱਖੂਗਾ। ਹੈਲੋ ਬਾਈ, ਮੋਟੂ ਪਤਲੂ ਟੀਮ ਤੋਂ ਬੋਲਦੇ ਹੋ?
ਹਾਂਜੀ।
ਮੋਟੂ ਪਤਲੂ ਟੀਮ ਤੋਂ ਬੋਲਦੇ ਹੋ?
ਹਾਂਜੀ ਹਾਂਜੀ।
ਉਹ ਜਿਹੜੀ ਮੋਟੂ ਪਤਲੂ ਬਦਮਾਸ਼ ਵਾਲਿਆਂ ਦੀ ਟੀਮ ਆ।
ਉਹ ਹਾਂ ਭਾਈ, ਉਹੀ।
ਹਾਂ ਹਾਂ, ਉਹ ਬਾਈ ਯਾਰ, ਇੱਕ ਕੰਮ ਸੀ ਯਾਰ।
ਬੋਲੋ ਬੋਲੋ, ਕੰਮ।
ਬਾਈ ਯਾਰ, ਬੁੜਾ ਬਹੁਤ ਤੰਗ ਕਰਦਾ ਯਾਰ ਸਾਡਾ।
ਤੇ ਨਵੇੜ ਦਿੰਦੇ ਸੰਗੀ ਉਹਦੀ।
ਬਾਈ ਯਾਰ, ਤੜਕੇ ਵੀ ਦਾਰੂ, ਆਥਣੇ ਵੀ ਦਾਰੂ, ਰਾਤ ਨੂੰ ਵੀ ਦਾਰੂ। ਇੰਨੀ ਦੱਬਦਾ ਨਾ ਬੁੜਾ, ਗੱਲਾਂ ਹੀ ਛੱਡ ਦੇ।
ਹਾਂਜੀ, ਵੇਲੇ ਲਾ ਰਿਹਾ ਕੋਈ ਨੀ, ਕੋਈ ਨੀ, ਕਾਹਨੂੰ ਦੱਸ ਦੇ।
ਓਏ ਤੇ ਬਾਈ, ਕੀ ਸੇਵਾ ਪਾਣੀ ਲਾਉਂਗੇ?
ਸੇਵਾ ਪਾਣੀ ਕਾਹਦੀ ਮਾਰਾ ਤੈਨੂੰ ਯਾਰ।
ਫਿਰ ਵੀ।
ਮਾੜਾ ਮੋਟਾ ਬੰਦਿਆਂ ਦਾ ਖਾਸ ਕਰਾਇਆ ਕਰਨੀ, ਮੱਗਾ ਮੁੱਗਾ ਲੈ ਲਈ, ਬੋਤਲ ਲੈ ਲਈ ਦੋ ਦਿਨ।
ਬਾ ਯਾਰ, ਰੀਚਾਰਜ ਇਹੋ ਜਿਹਾ ਕਰਿਓ, ਦੁਬਾਰਾ ਬੁੜਾ ਨਾ ਦਾਰੂ ਵਾਲੇ ਉਂਗਲ ਨਾ ਕਰੇ।
ਇਹ ਤਾਂ ਕੰਮ ਇਹਨਾਂ ਦਾ ਦੇਖੀ ਇਹਨੂੰ ਕੀ ਬਣਦਾ। ਆਹੀ ਘਰ ਦਾ ਲੱਗਦਾ। ਆਉਂਦੇ ਆਉਂਦੇ। ਇੱਧਰ ਨੂੰ ਕਰ ਮਾੜਾ ਜਿਹਾ।
ਜਾਂਦੇ ਜਾਂਦੇ।
ਡਰਾਈਵਰ ਕੱਚਾ ਲਿਆਂਦਾ
ਉਹ ਕੋਈ ਨਹੀਂ, ਮਸਾ ਕਰਾਏ ਤੇ ਮਿਲਿਆ, ਉਹ ਮਸਾ ਮਿਲਿਆ। ਉਹ ਆਟ ਓਏ ਹੀ ਖਾ ਕੇ ਜਾਂਦਾ। ਆਇਓ, ਭੱਜੋ ਨਾ, ਠੀਕ ਹੈ।
ਹਾਂ ਬਾਈ, ਰਾਣੇ ਦਾ ਬੁੜਾ ਤੂੰ ਹੀ ਹੈ?
ਹਾਂ, ਮੈਂ ਆ।
ਕਰਦੇ ਆ ਰੀਚਾਰਜ ਤੇਰਾ ਅੱਜ।
ਕਿਹੜਾ ਰੀਚਾਰਜ?
ਦੱਸਦੇ ਆ ਤੈਨੂੰ ਅੱਜ ਰੀਚਾਰਜ।
ਹਾਂ।
ਉਹ ਲਿਆ ਮੇਰਾ ਪਿਸਤੌਲ, ਕਰਾਂ ਰੀਚਾਰਜ।
ਓਏ ਖੜ ਜਾ, ਖੜ ਜਾ।
ਤੂੰ ਛੱਡ ਦੇ। ਉਹ ਲੱਤਾਂ ਮੇਰੀਆਂ।
ਕੋਈ ਨਹੀਂ, ਕੋਈ ਨਹੀਂ, ਮੇਰੇ ਤੋਂ ਭੱਜਿਆ ਨਹੀਂ ਨਾ, ਆਪਣੀ ਯਾਰੀ ਸੌਂ ਲੱਗੇ। ਇਹ ਕੰਮ ਨਹੀਂ ਕਰਨਾ।
ਬੁੜਾ ਰੀਤ ਪਿਸਤੌਲ ਲਈ ਬੈਠਾ ਬੁੜਾ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਕੋਈ ਨਹੀਂ, ਬਸ ਹੌਸਲਾ, ਨਾਰਮਲ ਜਾਣਾ।
ਉਰੇ ਆਓ।
ਚਲ ਆ ਜਾ, ਕੋਈ ਨਹੀਂ।
ਉਹ ਬੁੜਿਆ, ਗੋਲੀ ਨਾ ਮਾਰੀ।
ਹਾਂ, ਮੇਰੀ ਗੱਲ ਸੁਣ ਲੈ ਪਹਿਲਾਂ, ਅਸੀਂ ਤਾਂ
ਉਹ ਨਹੀਂ ਮਾਰਦਾ, ਨਹੀਂ ਮਾਰਦਾ।
ਦੋ ਬੋਤਲਾਂ ਮਾਰੀ ਆਈ ਸੀ ਬਸ ਦੋ।
ਹਾਂ, ਦੋ ਬੋਤਲਾਂ ਮੁਰਗਾ ਮੁਰਗਾ
ਆ ਦੋ ਬੋਤਲਾਂ ਯਾਰ, ਤੁਸੀਂ ਆ ਕੇ ਬੈਠੋ, ਉਰੇ ਆਓ।
ਮੁਰਗਾ ਛੱਡ, ਗੋਲੀ ਮਾਰੂ ਭੈਣ
ਉਹ ਨਹੀਂ ਮਾਰਦਾ, ਨਹੀਂ ਮਾਰਦਾ, ਉਰੇ ਆਓ, ਬੈਠੋ ਬੈਠੋ।
ਹਾਂ ਉਸਤਾਦ।
ਤੂੰ ਗਾਂਹ ਚੱਲ, ਤੂੰ ਭੱਜ ਜਾਨਾ।
ਬੋਤਲਾਂ ਦੀ ਕਿਹੜੀ ਗੱਲ ਕਰਦੇ ਹੋ? ਬੈਠੋ।
ਮੈਨੂੰ ਮਰਵਾਏਂਗਾ ਤੂੰ।
ਓ ਬਹਿਓ ਬਹਿਓ,
ਉਧਰ ਨੂੰ ਹੋ ਜਾ, ਮੈਨੂੰ ਭੱਜਣਾ ਔਖਾ ਜਾ।
ਇੱਧਰ ਆ, ਬਹਿ ਬਹਿ।
ਵਿਚਾਲੇ ਫਸਾ ਲਿਆ, ਦਿਨੇ ਹੀ ਲਾਈ ਜਾਂਦਾ।
ਮੇਰੀ ਗੱਲ ਸੁਣੋ,
ਹਾਂ ਬਾਪੂ।
ਡਰਦੇ ਕਿਉਂ ਆ? ਮੇਰੇ ਕੋਲੇ ਪਿਸਤੌਲ ਪਸਤੂਲ ਹੈ ਨਹੀਂਗਾ, ਤੁਸੀਂ ਤਾਂ ਉਹੀ ਡਰੀ ਜਾਂਦੇ ਹੋ।
ਉਹ ਚੰਗਾ ਬਾਪੂ ਤੂੰ ਯਾਰ, ਅਸੀਂ ਝੋਨੇ ਤੇ ਬੰਦੇ ਲੈ ਕੇ ਆ, ਤੂੰ ਸਾਡੀ ਦਿਹਾੜੀ ਪਵਾਤੀ ਉਹਨਾਂ ਤੋਂ ਐਵੇਂ।
ਤਿੰਨ ਬੰਦਿਆਂ ਦੀ ਜਾ ਬੁੜਿਆ।
ਤਿੰਨ ਬੰਦਿਆਂ ਦੀ ਉਹ ਵੀ ਦੇ ਦੂੰਗਾ ਦਿਹਾੜੀ, ਕੋਈ ਨਾ, ਪਰ ਮੇਰੀ ਗੱਲ ਸੁਣੋ, ਕੰਮ ਸਹੀ ਹੋਣਾ ਚਾਹੀਦਾ।
ਹਾਂ, ਬਸ ਬਣ ਗਈ। ਹਾਂ, ਹੁਣ ਤੂੰ ਬਣਦਾ ਵੇਖੀ ਰਾਣੇ ਦਾ ਕੀ ਆ। ਰਾਣਾ ਹੀ ਸੀ ਨਾ? ਰਾਣਾ, ਰਾਣਾ।
ਲੈਗ ਪੀਸ, ਹਾਂ, ਉਹਦੇ ਬਾਹਰ ਲੈਗ ਪੀਸ ਹੋਣਾ।
ਹਾਂ।